ਮਿਸਲ ਸਾਡੀ, ਜਿਉਂਦੇ ਅਣਖ ਨਾ ਰਹੇ ਨੇ ਰਾਮਗੜ੍ਹੀਏ। ਬਾਰਾਂ ਮਿਸਲਾਂ ਚੋਂ ਇੱਕ ਸੀ ਮਿਸਲ ਸਾਡੀ, ਜਿਉਂਦੇ ਅਣਖ ਨਾ ਰਹੇ ਨੇ ਰਾਮਗੜ੍ਹੀਏ। ਮੱਸਾ ਰੰਗੜ ਹਰਮੰਦਰ ਚ ਪੀਏ ਹੁੱਕਾ, ਉਹਦਾ ਸਿਰ ਵੱਢਣ ਤਾਂ ਰਾਮਗੜ੍ਹੀਏ। ਦਿੱਲੀ ਜਿੱਤ ਝੁਲਾਏ ਨੇ ਕੇਸਰੀ ਵੀ, ਦਿੱਲੀ ਜਿੱਤ ਝੁਲਾਏ ਨੇ ਕੇਸਰੀ ਵੀ, ਲਾਲ ਕਿਲੇ ਉੱਤੇ ਚੜ੍ਹੇ ਜਾ ਰਾਮਗੜ੍ਹੀਏ। ਸਿੱਲ ਅੱਜ ਗਵਾਹੀਆਂ ਪਈ ਭਰਦੀ, ਸਿੱਲ ਅੱਜ ਵੀ ਗਵਾਹੀਆਂ ਪਈ ਭਰਦੀ, ਗੱਲਾਂ ਐਵੇਂ ਨਹੀਂ ਮਾਰਦੇ ਰਾਮਗੜ੍ਹੀਏ। ਕੂਕੇ ਬਣ ਕੇ ਕੂਕਦੇ ਆਉਣ ਅੱਗੇ, ਕੂਕੇ ਬਣ ਕੇ ਕੂਕਦੇ ਆਉਣ ਅੱਗੇ, ਸ਼ਮਾ ਆਜ਼ਾਦੀ ਦੀ ਬਾਲਣ ਤਾਂ ਰਾਮਗੜ੍ਹੀਏ। ਆਜ਼ਾਦੀ ਗੋਰਿਆਂ ਤੋਂ ਵਾਪਸ ਲੈਣ ਖਾਤਰ, ਆਜ਼ਾਦੀ ਗੋਰਿਆਂ ਤੋਂ ਵਾਪਸ ਲੈਣ ਖਾਤਰ ਫਾਂਸੀ ਚੜ੍ਹੇ ਅਨੇਕਾਂ ਨੇ ਜਾਂ ਰਾਮਗੜ੍ਹੀਏ। ਮਾਰਗ ਗੁਰੂ ਦਸ਼ਮੇਸ਼ ਦੇ ਨਾਂ ਉੱਤੇ, ਮਾਰਗ ਗੁਰੂ ਦਸ਼ਮੇਸ਼ ਦੇ ਨਾਂ ਉੱਤੇ, ਉਹ ਵੀ ਮੋਰਚਾ ਮਾਰ ਕੇ ਜਾਂ ਰਾਮਗੜ੍ਹੀਏ। ਬੇਕਸੂਰ ਮਾਰੇ ਨਰਕ ਧਾਰੀਆਂ ਨੇ, ਗੱਡੀ ਉਹਨੂੰ ਚੜਾਉਣ ਤਾਂ ਰਾਮਗੜ੍ਹੀਏ। ਭਾਰਤ ਵਿੱਚ ਇਨਕਲਾਬ ਲਿਆਉਣ ਲਈ ਪਿੱਛੇ ਕਦੇ ਨਹੀਂ ਹਟੇ ਯਾਰ ਰਾਮਗੜ੍ਹੀਏ। ਦੱਸੀ ਗੁਰਮਰਿਆਦਾ ਤੇ ਦੇਣ ਪਹਿਰਾ, ਸ਼ਰਧਾ ਸਿਦਕ ਨਾਲ ਅੱਜ ਵੀ ਜਾਂ ਰਾਮਗੜ੍ਹੀਏ। ਵਿਕ ਜਾਣ ਭਾਵੇਂ ਦੁਨੀਆ ਤੇ ਸਾਰੇ, ਵਿਕਦੇ ਕਦੇ ਵੀ ਨਹੀਂ ਆ ਰਾਮਗੜ੍ਹੀਏ। ਪੜ੍ਹ ਕੇ ਹਿੰਦ ਦਾ ਕੋਈ ਇਤਿਹਾਸ ਦੇਖੇ, ਪੜ੍ਹ ਕੇ ਹਿੰਦ ਦਾ ਕੋਈ ਇਤਿਹਾਸ ਦੇਖੇ, ਗੱਦਾਰ ਬਣੇ ਨਹੀਂ ਕਦੇ ਵੀ ਆ ਰਾਮਗੜ੍ਹੀਏ। ਕੇਰ ਟਾਕੀ ਅਸਮਾਨ ਨੂੰ ਲਾ ਦੇਵਣ, ਕੇਰ ਸਿਆਂ ਟਾਕੀ ਅਸਮਾਨ ਨੂੰ ਲਾ ਦੇਵਣ, ਕਿਧਰੇ ਬਹਿਣ ਇਤਫਾਕ ਨਾ ਰਾਮਗੜ੍ਹੀਏ, ਕਿਧਰੇ ਬਹਿਣ ਇਤਫਾਕ ਨਾ ਰਾਮਗੜ੍ਹੀਏ। ਮੈਨੂੰ ਮਾਣ ਹੈ ਕਿ ਤੁਸੀਂ ਸਾਰੇ ਅੱਜ ਇਤਫਾਕ ਨਾਲ ਬੈਠੇ ਹੋ, ਸਿਰ ਜੋੜ ਕੇ ਬੈਠੇ ਹੋ। ਬਾਬੇ ਨਾਨਕ ਨੇ ਸਾਨੂੰ ਇਹੀ ਰਾਹ ਦੱਸਿਆ ਸੀ ਕਿ ਅਸੀਂ ਜੇ ਸਿਰ ਜੋੜ ਕੇ ਬਹਿ ਗਏ, ਅਸੀਂ ਸੋਚ ਵਿਚਾਰ ਕਰਕੇ ਬਹਿ ਗਏ, ਅਸੀਂ ਆਪਣੇ ਬੱਚਿਆਂ ਨੂੰ ਨਵੀਂ ਪਨੀਰੀ ਨੂੰ ਰਾਹ ਪਾਉਣ ਵਾਸਤੇ ਸਿਰ ਜੋੜ ਕੇ ਬਹਿ ਗਏ, ਤਾਂ ਕੋਈ ਮਸਲਾ ਸਾਡੇ ਸਾਹਮਣੇ ਅੜ ਨਹੀਂ ਸਕਦਾ। ਸੋ ਇਹ ਸੀ ਕੇਹਰ ਸਿੰਘ ਮਠਾੜੂ ਜੀ ਨੇ ਕੁਝ ਲਾਈਨਾਂ। ਤੇ ਬਾਂਸਲ ਸਾਹਿਬ ਨੇ ਦੱਸਿਆ ਕਿ ਮੈਂ ਸੋਸ਼ਲ ਇਸ਼ੂ ਤੇ ਥੋੜਾ ਬਹੁਤਾ ਲਿਖਦਾ ਰਹਿੰਦਾ, ਤਾਂ ਸੋਸ਼ਲ ਇਸ਼ੂ ਤੇ ਮੇਰਾ ਇੱਕ ਗੀਤ ਬਹੁਤ ਵਾਇਰਲ ਹੋਇਆ ਸੀ, ਮੈਂ ਉਸ ਦੇਸ਼ ਦਾ ਵਾਸੀ ਹਾਂ। ਸਾਡੇ ਸਿਸਟਮ ਦੀ ਗੱਲ ਕਹਿਣ ਲੱਗਿਆ ਕਿ ਸਾਡੇ ਸਿਸਟਮ ਦੇ ਵਿੱਚ ਕੀ ਕੁਛ ਹੈ, ਕਿਹੜੇ ਦੇਸ਼ ਦੇ ਵਾਸੀ ਹਾਂ ਅਸੀਂ, ਉਹ ਤੁਸੀਂ ਮੇਰੀ ਜਿਹੜੀ ਰਚਨਾ ਮੈਂ ਤੁਹਾਡੇ ਨਾਲ ਸਾਂਝੀ ਕਰਨ ਲੱਗਿਆ, ਉਹਦਾ ਤੁਸੀਂ ਆਪ ਭਲੀ ਭਾਂਤ ਜਾਣ ਜਾਓਗੇ। ਮੈਂ ਉਸ ਦੇਸ਼ ਦਾ ਵਾਸੀ ਹਾਂ। ਨਿੱਤ ਮਹਿੰਗਾ ਹੋਵੇ ਤੇਲ ਜਿੱਥੇ, ਨੇਤਾ ਨੇ ਅੱਠਵੀਂ ਫੇਲ ਜਿੱਥੇ, ਸੱਚ ਬੋਲਿਆ ਹੋ ਜਾਏ ਜੇਲ੍ਹ ਜਿੱਥੇ, ਮੈਂ ਉਸ ਦੇਸ ਦਾ, ਮੈਂ ਉਸ ਦੇਸ ਦਾ ਵਾਸੀ ਹਾਂ, ਮੈਂ ਉਸ ਦੇਸ ਦਾ, ਮੈਂ ਉਸ ਦੇਸ ਦਾ ਵਾਸੀ ਹਾਂ।
ਹਾਕਮ ਦੀ ਨੀਅਤ ਸਾਫ਼ ਨਹੀਂ, ਘੱਟ ਗਿਣਤੀਆਂ ਲਈ ਇਨਸਾਫ ਨਹੀਂ, ਹੋਇਆ ਜੱਟ ਦਾ ਕਰਜ਼ਾ ਮਾਫ ਨਹੀਂ। ਮੈਂ ਉਸ ਦੇਸ ਦਾ, ਉਸ ਦੇਸ ਦਾ ਵਾਸੀ ਹਾਂ, ਮੈਂ ਉਸ ਦੇਸ ਦਾ, ਮੈਂ ਉਸ ਦੇਸ ਦਾ ਵਾਸੀ ਹਾਂ। ਪੜ੍ਹ ਲਿਖ ਕੇ ਨਾ ਰੁਜ਼ਗਾਰ ਜਿੱਥੇ, ਪੜ੍ਹ ਲਿਖ ਕੇ ਨਾ ਰੁਜ਼ਗਾਰ ਜਿੱਥੇ, ਚਿੱਟੇ ਦੀ ਪੈ ਗਈ ਮਾਰ ਜਿੱਥੇ, ਮੈਂ ਉਸ ਦੇਸ ਦਾ, ਉਸ ਦੇਸ ਦਾ ਵਾਸੀ ਹਾਂ, ਮੈਂ ਉਸ ਦੇਸ ਦਾ, ਮੈਂ ਉਸ ਦੇਸ ਦਾ ਵਾਸੀ ਹਾਂ। ਬਿੱਲ ਵੇਖ ਕੇ ਉੱਡਣ ਫਿਊਜ਼ ਜਿੱਥੇ, ਧੀ ਭੈਣ ਨਹੀਂ ਮਹਿਫੂਜ਼ ਜਿੱਥੇ, ਸਹੀ ਵੋਟ ਨਹੀਂ ਹੁੰਦੀ ਯੂਜ਼ ਜਿੱਥੇ, ਮੈਂ ਉਸ ਦੇਸ ਦਾ, ਉਸ ਦੇਸ ਦਾ ਵਾਸੀ ਹਾਂ, ਮੈਂ ਉਸ ਦੇਸ ਦਾ, ਉਸ ਦੇਸ ਦਾ ਵਾਸੀ ਹਾਂ। ਕੁਰਸੀ ਲਈ ਹੋਣ ਫਸਾਦ ਜਿੱਥੇ, ਬੇਕਾਬੂ ਨੇ ਅਪਰਾਧ ਜਿੱਥੇ, ਸਿਆਸਤ ਵਿੱਚ ਘੁਸ ਕੇ ਸਾਧ ਜਿੱਥੇ, ਮੈਂ ਉਸ ਦੇਸ ਦਾ, ਉਸ ਦੇਸ ਦਾ ਵਾਸੀ ਹਾਂ, ਮੈਂ ਉਸ ਦੇਸ ਦਾ, ਉਸ ਦੇਸ ਦਾ ਵਾਸੀ ਹਾਂ। ਸੰਸਦ ਵਿੱਚ ਸ਼ੋਰ ਸ਼ਰਾਬਾ ਹੈ, ਤਕੜੇ ਦਾ ਜਿੱਥੇ ਦਾਬਾ ਹੈ, ਹਰ ਚੌਥਾ ਬੰਦਾ ਬਾਬਾ ਹੈ। ਮੈਂ ਉਸ ਦੇਸ ਦਾ, ਉਸ ਦੇਸ ਦਾ ਵਾਸੀ ਹਾਂ, ਮੈਂ ਉਸ ਦੇਸ ਦਾ, ਉਸ ਦੇਸ ਦਾ ਵਾਸੀ ਹਾਂ। ਜਿੱਥੇ ਖਤਰਾ ਖਾਲਿਆਂ ਮਾਲਿਆਂ ਦਾ, ਡਰ ਕਾਲਿਆਂ ਕੱਛਿਆਂ ਵਾਲਿਆਂ ਦਾ, ਜਿੱਥੇ ਰਾਜ ਹੈ ਜੀਜਿਆਂ ਸਾਲਿਆਂ ਦਾ, ਮੈਂ ਉਸ ਦੇਸ ਦਾ, ਉਸ ਦੇਸ ਦਾ ਵਾਸੀ ਹਾਂ, ਮੈਂ ਉਸ ਦੇਸ ਦਾ, ਉਸ ਦੇਸ ਦਾ ਵਾਸੀ ਹਾਂ। ਨਫ਼ਰਤ ਦੀਆਂ ਕੰਧਾਂ ਬੜੀਆਂ ਨੇ, ਪਾਣੀ ਦੀਆਂ ਬੀੜਾਂ ਸੜੀਆਂ ਨੇ, ਜਿੱਥੇ ਜਾਤ ਆਧਾਰਿਤ ਮੜੀਆਂ ਨੇ, ਮੈਂ ਉਸ ਦੇਸ ਦਾ, ਉਸ ਦੇਸ ਦਾ ਵਾਸੀ ਹਾਂ, ਮੈਂ ਉਸ ਦੇਸ ਦਾ, ਉਸ ਦੇਸ ਦਾ ਵਾਸੀ ਹਾਂ। ਜਿੱਥੇ ਛੜਿਆਂ ਕਰੀ ਤਰੱਕੀ ਐ, ਵਿਆਹਿਆਂ ਨੇ ਧੂੜ ਹੀ ਫੱਕੀ ਐ, ਕੀਤੀ ਗੱਲ ਖਨੌਰੀ ਪੱਕੀ ਐ, ਮੈਂ ਉਸ ਦੇਸ ਦਾ, ਉਸ ਦੇਸ ਦਾ ਵਾਸੀ ਹਾਂ, ਮੈਂ ਉਸ ਦੇਸ ਦਾ, ਉਸ ਦੇਸ ਦਾ ਵਾਸੀ ਹਾਂ। ਬਹੁਤ ਬਹੁਤ ਧੰਨਵਾਦ ਜੀ, thank you.